ਲੋਕਾਂ ਨੂੰ ਕਿ ਸਾਨੂੰ ਉੱਥੇ ਜਾ ਕੇ ਇਨਸਾਫ ਮਿਲੂਗਾ। ਅੱਜ ਤਾਂ ਮੇਰਾ ਦਿਲ ਟੁੱਟ ਗਿਆ। ਉਹ ਥੱਲੇ ਸਾਈਨ ਕੀਤੇ ਇਹਨਾਂ ਨੇ ਮੇਰੇ ਤੋਂ ਕਰਾਏ ਆ, ਤੇ ਪਰ ਮੈਂ ਕਿਹਾ ਜੇ ਇਹ ਤਾਂ ਤੁਸੀਂ ਕਰਾ ਲਿਆ ਠੀਕ ਆ, ਪਰ ਦੋਸ਼ੀਆਂ ਦੇ ਨਾਮ ਵੀ ਐਡ ਕਰੋ, ਮੈਂ ਨਾਮ ਦੱਸਣ ਨੂੰ ਤਿਆਰ ਆ, ਮੈਂ ਦੋਸ਼ੀਆਂ ਦੀ ਤੁਹਾਨੂੰ ਫੋਟੋ ਵੀ ਦੇਣ ਨੂੰ ਤਿਆਰ ਆ।
ਤੇ ਮੇਰੀ ਮੌਤ ਦੀ ਜ਼ਿੰਮੇਵਾਰ ਇਹ ਬੁੱਲੋਵਾਲ ਥਾਣੇ ਵਾਲੇ ਵੀ ਹੋਣ।
ਅਸੀਂ ਹਰ ਵੇਲੇ ਚੌਵੀ ਘੰਟੇ ਡਰ ਡਰ ਕੇ ਜੀ ਰਹੇ, ਸਾਨੂੰ ਪਤਾ ਨਹੀਂ ਕਿਹੜੇ ਵੇਲੇ ਮਾਰ ਦੇਣਾ ਗੁੰਡਿਆਂ ਨੇ। ਪਰ ਅੱਜ ਚੌਥਾ ਦਿਨ ਜਾ ਰਿਹਾ, ਅੱਜ ਚੌਥਾ ਪੰਜਵਾਂ ਦਿਨ ਜਾ ਰਿਹਾ ਮੇਰੇ ਉੱਤੇ ਕਾਤਲਾਨਾ ਹਮਲਾ ਹੋਏ ਨੂੰ, ਪੁਲਿਸ ਕੋਈ ਕਾਰਵਾਈ ਨਹੀਂ ਕਰਦੀ। ਜਦੋਂ ਸਾਡਾ ਕਤਲ ਹੋ ਗਿਆ ਉਦੋਂ ਕਾਰਵਾਈ ਹੋਊਗੀ। ਦੱਸੋ ਮੈਂ ਹੁਣ ਕਿੱਥੋਂ ਇਨਸਾਫ ਲੱਭਾਂ? ਪੰਜਾਬ ਦੇ ਇੰਨੇ ਹਾਲਾਤ ਮਾੜੇ ਹੋ ਗਏ, ਸੀਨੀਅਰ ਅਫਸਰਾਂ ਤੋਂ ਇਨਸਾਫ ਨਹੀਂ ਮਿਲਣਾ ਤੇ ਮਿਲਣਾ ਕਿੱਥੋਂ ਮੈਨੂੰ ਦੱਸੋ? ਬਹੁਤ ਮਾੜੇ ਹਾਲਾਤ ਆ, ਮੇਰੇ ਨਾਲ ਬਹੁਤ ਮਾੜਾ ਹੋ ਰਿਹਾ। ਮੈਂ ਪੱਤਰਕਾਰ, ਮੈਂ ਡਰ ਡਰ ਕੇ ਦਿਨ ਰਾਤਾਂ ਕੱਟਦਾ ਰਿਹਾ।
ਪਿੰਡ ਨੰਦਾਚੋਰ ਤੋਂ ਇੱਕ ਹਰਪ੍ਰੀਤ ਬੇਗਮਪੁਰੀ ਦਾ ਜਿਹੜਾ ਮਾਮਲਾ ਸਾਹਮਣੇ ਆਇਆ ਸੀ, ਉਸ ਦੇ ਸਬੰਧ ਦੇ ਵਿੱਚ ਡੀਐਸਪੀ ਨਰਿੰਦਰ ਸਿੰਘ ਰੂਰਲ ਏਰੀਏ ਉਹਨਾਂ ਨੇ ਇਹਨਾਂ ਨੂੰ ਬੁਲਾਇਆ ਸੀ, ਜਿਹੜੇ ਇਹਨਾਂ ਤੇ ਕਾਤਲਾਨਾ ਇੱਕ ਹਮਲਾ ਕੀਤੇ ਜਾਣ ਦੇ ਸਬੰਧ ਦੇ ਵਿੱਚ, ਕਾਰਵਾਈ ਕਰਨ ਦੇ ਸਬੰਧ ਦੇ ਵਿੱਚ। ਤੇ ਇਹ ਹੁਣ ਮਿਲ ਕੇ ਆਏ ਨੇ ਡੀਐਸਪੀ ਸਾਹਿਬ ਨੂੰ। ਤੇ ਸਰ, ਹੁਣ ਤੁਸੀਂ ਡੀਐਸਪੀ ਸਾਹਿਬ ਨੂੰ ਮਿਲ ਕੇ ਆਏ ਹੋ ਤੇ ਕੀ ਆਸ਼ਵਾਸਨ ਦਿੱਤਾ ਗਿਆ ਉਹਨਾਂ ਵੱਲੋਂ?
ਆਸ਼ਵਾਸਨ ਕਾ ਦੇਣਾ ਜੀ, ਜਿਹੜੇ ਸੀਨੀਅਰ ਅਫਸਰਾਂ ਉੱਤੇ ਵਿਸ਼ਵਾਸ ਹੁੰਦਾ ਬੰਦੇ ਨੂੰ, ਲੋਕਾਂ ਨੂੰ ਕਿ ਸਾਨੂੰ ਉੱਥੇ ਜਾ ਕੇ ਇਨਸਾਫ ਮਿਲੂਗਾ। ਅੱਜ ਤਾਂ ਮੇਰਾ ਦਿਲ ਟੁੱਟ ਗਿਆ। ਮੈਨੂੰ ਪਹਿਲਾਂ ਸਵੇਰੇ ਕਹਿੰਦੇ ਗਿਆਰਾਂ ਵਜੇ ਆ ਜਾ, ਮੈਂ ਗਿਆਰਾਂ ਵਜੇ ਪਹੁੰਚਿਆ। ਫਿਰ ਕਹਿੰਦੇ ਤੂੰ ਸ਼ਾਮ ਨੂੰ ਆ ਜਾਈਂ, ਮਤਲਬ ਏਐਸਆਈ ਸਾਹਿਬ ਕੋਰਟ 'ਚ ਗਏ ਆ। ਮੈਂ ਸ਼ਾਮ ਨੂੰ ਤੇ ਚਾਰ ਕੁ ਵਜੇ ਆਇਆ ਅਤੇ ਹੁਣ ਮੈਨੂੰ ਇੱਕ ਘੰਟਾ ਨੇ ਅੰਦਰ ਬਿਠਾ ਲਈ ਰੱਖਿਆ ਉੱਥੇ, ਅਤੇ ਕੋਈ ਮੈਨੂੰ ਇਨਸਾਫ ਨਹੀਂ ਮਿਲਿਆ ਹੈਗਾ। ਉਲਟਾ ਕਹਿੰਦੇ ਜੀ, ਮੈਂ ਕਿਹਾ ਮੇਰੀ ਦਰਖਾਸਤ 'ਤੇ ਕਾਰਵਾਈ ਕਰੋ, ਕਹਿੰਦੇ ਉਹ ਕਰ ਦਿੰਦੇ ਆ। ਮੈਂ ਕਿਹਾ ਜਿਹੜੇ ਦੋਸ਼ੀਆਂ ਦੇ ਨਾਮ ਵਿੱਚ ਐਡ ਕਰੋ, ਸੀਸੀਟੀਵੀ ਵੀਡੀਓ ਤੁਹਾਡੇ ਕੋਲ ਹੈਗੀ ਹੈ ਪੁਲਿਸ ਦੇ ਕੋਲ, ਇਹ ਅਮਰਜੀਤ ਜਿਹੜੇ ਮੁਲਾ ਪੁਲਿਸ ਮੁਲਾਜ਼ਮ ਬੁੱਲੋਵਾਲ ਦੇ, ਉਹਨਾਂ ਕੋਲ ਸੀਸੀਟੀਵੀ ਵੀਡੀਓ ਹੈਗੀ, ਉਸ 'ਤੇ ਕਾਰਵਾਈ ਕਰੋ, ਹੈ ਨਾ ਜੀ। ਬਾਕੀ ਇੱਕ ਫੋਟੋ ਮੇਰੇ ਕੋਲ ਵੀ ਹੈਗੀ, ਇੱਕ ਬੰਦੇ ਦੀ ਹੈਗੀ ਖਿੱਚੀ ਉਹ, ਅਤੇ ਜਿਹੜਾ ਇਹਨਾਂ ਥਾਣੇ ਵਿੱਚ ਫੜ ਕੇ ਛੱਡ ਦਿੱਤਾ ਸੀਗਾ ਬੁੱਲੋਵਾਲ ਪੁਲਿਸ ਵਾਲਿਆਂ ਨੇ। ਫਿਰ ਵੀ ਉਹ ਕਹਿੰਦੇ ਦੋਸ਼ੀਆਂ 'ਤੇ ਕਾਰਵਾਈ ਨਹੀਂ ਕੋਈ ਕਰਦੇ, ਕਹਿੰਦੇ ਅਸੀਂ ਅਣਪਛਾਤਿਆਂ ਉੱਤੇ ਪਰਚਾ ਕੱਟ ਦੇਣਾ। ਹੁਣ ਮੈਨੂੰ ਦੱਸੋ, ਮੈਂ ਸੀਨੀਅਰ ਅਫਸਰਾਂ ਕੋਲ ਵਿਸ਼ਵਾਸ ਹੁੰਦਾ ਬੰਦੇ ਨੂੰ ਕਿ ਇਨਸਾਫ ਲੈਣਾ, ਅਤੇ ਹੁਣ ਮੈਂ ਕਿੱਧਰ ਨੂੰ ਜਾਵਾਂ, ਕਿਹੜੇ ਅਫਸਰ ਕੋਲ ਜਾਵਾਂ? ਬਹੁਤ ਮਾੜੇ ਹਾਲਾਤ ਆ, ਮੇਰੇ ਨਾਲ ਬਹੁਤ ਮਾੜਾ ਹੋ ਰਿਹਾ। ਮੈਂ ਪੱਤਰਕਾਰ ਹੋਣ ਦੇ ਬਾਵਜੂਦ ਮੇਰਾ ਕੋਈ ਇਨਸਾਫ ਨਹੀਂ ਹੋ ਰਿਹਾ। ਅੱਜ ਚੌਥਾ ਪੰਜਵਾਂ ਦਿਨ ਜਾ ਰਿਹਾ ਮੇਰੇ ਉੱਤੇ ਕਾਤਲਾਨਾ ਹਮਲਾ ਹੋਏ ਨੂੰ।
ਇੱਕ ਨਿਰਾਸ਼ਾਜਨਕ ਹਾਲਾਤ ਨੇ ਤੁਹਾਡੇ, ਨਿਰਾਸ਼ ਹੋ ਕੇ ਮੁੜੇ ਹੋ ਡੀਐਸਪੀ ਸਾਹਿਬ ਕੋਲੋਂ ਵੀ, ਜੋ ਸੀਨੀਅਰ ਅਧਿਕਾਰੀ ਨੇ ਇੱਥੋਂ ਦੇ ਪੁਲਿਸ ਡਿਪਾਰਟਮੈਂਟ ਦੇ। ਤੇ ਹੁਣ ਅਗਲੇਰੀ ਕਾਰਵਾਈ ਤੁਹਾਡੇ ਵੱਲੋਂ ਕੀ ਹੋਵੇਗੀ?
ਅਗਲੀ ਕਾਰਵਾਈ ਦੇਖੋ ਜੀ, ਮੈਂ ਮੇਰੇ ਮਾਤਾ, ਮੇਰੀ ਮਾਂ ਸਿਆਣੀ ਬਿਆਣੀ, ਬੁੱਢੇ ਬਾਰੇ ਅਸੀਂ ਧੱਕੇ ਖਾ ਰਹੇ। ਪਹਿਲਾਂ ਕੰਧਾਂ ਟਪਾਈਆਂ ਸਾਨੂੰ ਗੁੰਡਿਆਂ ਨੇ ਰਾਤ ਨੂੰ ਹਮਲਾ ਕਰਕੇ। ਅਸੀਂ ਹਰ ਵੇਲੇ ਚੌਵੀ ਘੰਟੇ ਡਰ ਡਰ ਕੇ ਜੀ ਰਹੇ, ਸਾਨੂੰ ਪਤਾ ਨਹੀਂ ਕਿਹੜੇ ਵੇਲੇ ਮਾਰ ਦੇਣਾ ਗੁੰਡਿਆਂ ਨੇ। ਪਰ ਅੱਜ ਚੌਥਾ ਦਿਨ ਜਾ ਰਿਹਾ, ਪੁਲਿਸ ਕੋਈ ਕਾਰਵਾਈ ਨਹੀਂ ਕਰਦੀ। ਜਦੋਂ ਸਾਡਾ ਕਤਲ ਹੋ ਗਿਆ ਉਦੋਂ ਕਾਰਵਾਈ ਹੋਊਗੀ। ਅਤੇ ਹੁਣ ਦੱਸੋ ਅਗਲੀ ਕਾਰਵਾਈ ਅਸੀਂ ਪਹਿਲਾਂ ਪੁਲਿਸ ਨੂੰ ਬਕਾਇਦਾ ਸੂਚਨਾ ਦੇ ਕੇ, ਫਿਰ ਅਸੀਂ ਨਾਲ ਜਥੇਬੰਦੀਆਂ ਨੂੰ, ਵੱਖ ਵੱਖ ਜਥੇਬੰਦੀਆਂ ਨੂੰ ਲੈ ਕੇ, ਪੱਤਰਕਾਰ ਭਾਈਚਾਰੇ ਨੂੰ ਨਾਲ ਲੈ ਕੇ ਅਸੀਂ ਮਤਲਬ ਇਨਸਾਫ ਲੈਣ ਲਈ ਜੋ ਵੀ ਸਾਨੂੰ ਕਰਨਾ ਪਿਆ ਸੰਘਰਸ਼ ਕਰਾਂਗੇ, ਰੋਡ ਜਾਮ ਕਰਾਂਗੇ। ਮੈਂ ਡਰ ਡਰ ਕੇ ਦਿਨ ਰਾਤਾਂ ਕੱਟਦਾ ਰਿਹਾ, ਚਾਰ ਪੰਜ ਦਿਨ ਹੋ ਗਏ ਆ। ਮੈਂ ਕਦੀ ਕਿਸੇ ਦੇ ਘਰ ਸੌਣਾ, ਕਦੀ ਕਿਸੇ ਦੇ ਘਰ ਸੌਣਾ, ਕਦੀ ਰਿਸ਼ਤੇਦਾਰ ਦੇ ਘਰ ਸੌਣਾ, ਕਦੀ ਦੋਸਤਾਂ ਦੇ ਘਰ ਸੌਣਾ। ਮਾਤਾ ਮੇਰੀ ਤਾਂ ਲੋਕਾਂ ਦੇ ਘਰ ਸੌਂ ਰਹੀ ਆ, ਸਾਨੂੰ ਤਾਂ ਖਤਰਾ ਪਿਆ, ਪਤਾ ਨਹੀਂ ਕਿਹੜੇ ਵੇਲੇ ਸਾਡਾ ਇਹ ਕਤਲ ਕਰ ਸਕਦੇ। ਇੱਕ ਮੁੰਡਾ ਸੁੱਖ ਸੈਣੀ ਆ ਮਾਨਟਾਈ ਕਸਬੇ ਦਾ, ਮੈਂ ਨਾਂ ਦੱਸ ਦਿੰਦਾ, ਪਹਿਲਾਂ ਮੈਂ ਨਹੀਂ ਦੱਸਿਆ, ਮੈਂ ਕਿਹਾ ਚਲੋ ਮੈਨੂੰ ਕੋਈ ਮੇਰਾ ਕਤਲ ਨਾ ਕਰ ਦੇਵੇ। ਹੁਣ ਮੈਨੂੰ ਮੌਤ ਤੋਂ ਵੀ ਡਰ ਨਹੀਂ ਲੱਗਦਾ, ਕਿਉਂਕਿ ਮਾਰਨਾ ਤਾਂ ਹੈਗਾ ਹੀ ਇੱਕ ਵਾਰੀ, ਉੱਦਾਂ ਵੀ ਤਾਂ ਪੁਲਿਸ ਨੇ ਕੋਈ ਕਾਰਵਾਈ ਨਹੀਂ ਕਰਨੀ, ਉੱਦਾਂ ਵੀ ਮਾਰ ਹੀ ਸਕਦੇ ਉਹ, ਫਿਰ ਨਾਂ ਦੱਸ ਕੇ ਮਾਰਦੇ ਆ। ਕੱਲ੍ਹ ਨੂੰ ਰੱਬ ਨਾ ਕਰੇ ਸਾਨੂੰ ਮਾਰ ਦੇਣ ਤਾਂ ਇਹਨਾਂ ਉੱਤੇ ਕਾਰਵਾਈ ਤਾਂ ਹੋ ਜਾਊਗੀ। ਇੱਕ ਸੁੱਖ ਸੈਣੀ ਮੁੰਡਾ ਮਾਨ ਢਾਈ ਕਸਬੇ ਦਾ, ਜਿਹੜੇ ਦੋਸ਼ੀ ਮੇਨ ਆ, ਇੱਕ ਹੈਗਾ ਗੜੀ ਨੰਗਲ ਦਾ ਮੁੰਡਾ, ਅਤੇ ਦੂ ਬਾਕੀ ਦੋ ਮੁੰਡੇ ਹੋਰ ਇਹਨਾਂ ਨਾਲ, ਉਹ ਉਹਨਾਂ ਦਾ ਮੈਨੂੰ ਨਾਂ ਨਹੀਂ ਪਤਾ। ਅਤੇ ਇਸ ਕਰਕੇ ਸਾਡਾ ਨਾ ਮਾਤਾ ਮੇਰੀ ਬੁੱਢੇ ਬਾਰੇ ਲੋਕਾਂ ਦੇ ਘਰੇ ਜਾ ਰਹੀ ਆ, ਕਦੀ ਕਿਤੇ ਸੌਂਦੀ, ਕਦੇ ਕਿੰਦੇ ਰਾਤ ਨੂੰ ਸੌਂਦੀ। ਮੈਂ ਧੱਕੇ ਖਾ ਰਿਹਾ ਬਾਹਰ ਰੋਡਾਂ 'ਤੇ, ਕਦੀ ਕਿਤੇ ਸੌਂਦਾ, ਕਦੀ ਕਿਤੇ ਕਿਤੇ ਸੌਂਦਾ। ਮੇਰਾ ਕਸੂਰ ਕੀ ਆ? ਬਿਲ ਬਿਲਕੁਲ ਨਜਾਇਜ਼ ਮੇਰੇ ਉੱਤੇ ਹਮਲਾ ਹੋਇਆ। ਦੱਸੋ ਮੈਂ ਹੁਣ ਕਿੱਥੋਂ ਇਨਸਾਫ ਲੱਭਾਂ? ਪੰਜਾਬ 'ਚ ਇੰਨੇ ਹਾਲਾਤ ਮਾੜੇ ਹੋ ਗਏ, ਸੀਨੀਅਰ ਅਫਸਰਾਂ ਤੋਂ ਇਨਸਾਫ ਨਹੀਂ ਮਿਲਣਾ ਤਾਂ ਮਿਲਣਾ ਕਿੱਥੋਂ ਮੈਨੂੰ ਦੱਸੋ? ਇਹ ਆਮ ਲੋਕਾਂ ਦਾ ਕੀ ਹਾਲ ਹੋਊ? ਮੈਂ ਤਾਂ ਖਤਮ ਕਹਾਣੀ, ਮੈਨੂੰ ਸਮਝ ਨਹੀਂ ਲੱਗਦੀ ਮੈਂ ਕਰਾਂ ਕੀ ਹੁਣ। ਇਸ ਕਰਕੇ ਅਸੀਂ ਜਥੇਬੰਦੀਆਂ ਨਾਲ ਲੈ ਕੇ, ਪੱਤਰਕਾਰ ਭਾਈਚਾਰੇ ਨਾਲ ਲੈ ਕੇ ਨਾ, ਜੋ ਜਿੰਨਾ ਵੀ ਜ਼ੋਰ ਲੱਗਾ ਅਸੀਂ ਪਹਿਲਾਂ ਪੁਲਿਸ ਨੂੰ ਸੂਚਨਾ ਦੇ ਕੇ ਅਸੀਂ ਰੋਡ ਜਾਮ ਕਰਾਂਗੇ। ਇਹ ਮੇਰੀ ਬੇਨਤੀ ਆ ਪ੍ਰਸ਼ਾਸਨ ਨੂੰ ਕਿ ਇਹ ਮੇਰੀ ਬੇਨਤੀ ਪ੍ਰਸ਼ਾਸਨ ਨੂੰ ਆ ਕਿ ਇਹਨਾਂ ਸਾਨੂੰ ਮਜਬੂਰ ਨਾ ਕਰੋ, ਸਾਨੂੰ ਮਜਬੂਰ ਨਾ ਕਰੋ ਰੋਡ ਜਾਮ ਕਰਨ ਵਾਸਤੇ।
ਨਾਲੇ ਮੈਂ ਸਰ ਹਾਲ
ਸਾਡੀ ਜੋ ਬਣਦੀ ਕਾਰਵਾਈ, ਸਹੀ ਕਾਰਵਾਈ ਕਰੋ। ਇਹਨਾਂ ਨੇ ਮੇਰੇ ਤੋਂ ਸਾਈਨ ਕਰਾਏ, ਇੱਕ ਗੱਲ ਮੈਂ ਹੋਰ ਦੱਸਣੀ ਚਾਹੁੰਦਾ, ਇਹਨਾਂ ਨੇ ਮੇਰੇ ਤੋਂ ਇੱਕ ਸਾਈਨ ਕਰਾ ਲਏ ਆ ਕਾਗਜ਼ ਦੇ ਉੱਪਰ ਕਿ ਛੋਟੀ ਜਿਹੀ ਦਰਖਾਸਤ, ਕਾਗਜ਼ ਲਿਖਿਆ ਉਹਨਾਂ ਨੇ, ਇਹਦੇ ਉੱਪਰ ਲਿਖਿਆ ਕਿ ਤੇਰੀ ਦਰਖਾਸਤ 'ਤੇ ਕਾਰਵਾਈ ਕੀਤੀ ਜਾਊਗੀ। ਉਹ ਥੱਲੇ ਸਾਈਨ ਕੀਤੇ ਇਹਨਾਂ ਨੇ ਮੇਰੇ ਤੋਂ ਕਰਾਏ ਆ। ਅਤੇ ਪਰ ਮੈਂ ਕਿਹਾ ਜੇ ਇਹ ਤਾਂ ਤੁਸੀਂ ਕਰਾ ਲਿਆ ਠੀਕ ਆ, ਪਰ ਦੋਸ਼ੀਆਂ ਦੇ ਨਾਮ ਵੀ ਐਡ ਕਰੋ, ਮੈਂ ਨਾਮ ਦੱਸਣ ਨੂੰ ਤਿਆਰ ਆ, ਮੈਂ ਦੋਸ਼ੀਆਂ ਦੀ ਤੁਹਾਨੂੰ ਫੋਟੋ ਵੀ ਦੇਣ ਨੂੰ ਤਿਆਰ ਆ। ਇਹ ਸੀ ਸੀ ਟੀ ਕੈ ਕੈਮਰੇ ਦੀ ਵੀਡੀਓ ਇਹਨਾਂ ਕੋਲ ਆ, ਤਾਂ ਵੀ ਨਹੀਂ ਕਾਰਵਾਈ ਕਰਦੇ। ਇੰਨਾ ਧੱਕਾ ਪੁਲਿਸ ਦਾ, ਮੈਨੂੰ ਸਮਝ ਨਹੀਂ ਲੱਗਦੀ ਪੁਲਿਸ ਕਰ ਕੀ ਰਹੀ ਆ। ਕਦੋਂ ਇਨਸਾਫ ਮੈਨੂੰ ਮਿਲੂਗਾ? ਇਹ ਹਾਂ ਅਮੀ ਕਹਿਣਾ ਕੁਛ?
ਹਾਂ ਹਾਂਜੀ, ਮੈਂ ਸਰ ਹਾਰਟ ਅਟੈਕ ਦੀ ਮਰੀਜ਼, ਮੈਂ ਕੁਲਦੀਪ ਕੌਰ,
ਹਾਂਜੀ ਮਾਤਾ ਜੀ, ਕੀ ਨਾਮ ਤੁਹਾਡਾ ਜੀ? ਮਾਤਾ ਜੀ, ਕੀ ਨਾਮ ਤੁਹਾਡਾ ਜੀ? ਅੱਛਾ, ਕਿਹੜੀ ਜਗ੍ਹਾ ਦੇ ਰਹਿਣ ਵਾਲੇ ਜੀ?
ਨੰਦਾ ਚੌਕ ਪਿੰਡ।
ਨੰਦਾ ਚੌਰ ਦੇ।
ਅਤੇ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਮੈਂ ਹਾਰਟ ਅਟੈਕ ਦੀ ਮਰੀਜ਼ ਹਾਂ, ਮੈਨੂੰ ਕੁਛ ਵੀ ਹੋ ਸਕਦਾ, ਜਿੱਦਾਂ ਘੜੀ ਦੇ ਵਿੱਚ ਬਿਮਾਰ ਹੋ ਜਾਂਦੀ ਹੈਗੀ ਹਾਂ। ਅਤੇ ਮੇਰੀ ਮੌਤ ਦੇ ਜ਼ਿੰਮੇਵਾਰ ਇਹ ਬੁੱਲੋਵਾਲ ਥਾਣੇ ਵਾਲੇ ਵੀ ਹੋਣ, ਕਿਉਂਕਿ ਮੈਨੂੰ ਪਤਾ ਨਹੀਂ ਲੱਗਦਾ ਕਿਹੜੇ ਵੇਲੇ ਮੈਨੂੰ ਹਾਰਟ ਅਟੈਕ ਦੋ ਤਿੰਨ ਵਾਰੀ ਤਾਂ ਆ ਚੁੱਕਿਆ, ਕਿਉਂਕਿ ਟੈਨਸ਼ਨ ਦੇ ਨਾਲ ਹੁਣ ਮੈਂ ਲੋਕਾਂ ਦੇ ਘਰ ਸੌਂ ਰਹੀ ਹਾਂ। ਕਿੰਨਾ ਕੁ ਚਿਰ ਮੈਂ ਲੋਕਾਂ ਦੇ ਘਰ ਸੌਂਗੀ, ਕਿੰਨਾ ਕੁ ਚਿਰ ਮੈਂ ਧੱਕੇ ਖਾਊਂਗੀ?
ਮੁੰਡਾ ਤਾਂ ਬਾਹਰ ਰਹਿੰਦਾ।
ਮੁੰਡਾ ਵੀ ਬਾਹਰ ਸੌਂਦਾ, ਮੈਂ ਵੀ ਬਾਹਰ ਸੌਂਦੀ ਹਾਂ। ਦੇਖੋ, ਕਿਸੇ ਦੇ ਘਰ ਚੰਗਾ ਵੀ ਨਹੀਂ ਬੰਦਾ ਲੱਗਦਾ ਹੈ ਨਾ, ਅਗਲਾ ਵੀ ਖਿੱਝ ਜਾਂਦਾ ਇਸ ਗੱਲ ਤੋਂ।
ਜੇ ਸਾਡਾ ਕਤਲ ਹੋ ਗਿਆ ਜ਼ਿੰਮੇਦਾਰ ਕੌਣ ਆ?
ਸਾਡਾ ਕਤਲ ਹੋ ਗਿਆ, ਕੁਛ ਵੀ ਮੈਨੂੰ ਹੋ ਗਿਆ ਜਾਂ ਮੇਰੇ ਬੇਟੇ ਨੂੰ ਕੁਛ ਹੋ ਗਿਆ, ਇਹ ਜ਼ਿੰਮੇਵਾਰ ਪੁਲਿਸ ਡਿਪਾਰਟਮੈਂਟ ਵੀ ਹੋਊਗੀ ਅਤੇ ਬਾਕੀ ਇਹ ਐਸ ਐਸ ਪੀ ਸਾਹਿਬ ਵੀ ਹੋਣਗੇ।